ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਤੀ ਗੁਪਤਾ। ਸੋ ਪੰਜਾਬ ਨਿਊਜ਼ ਵੇਖ ਰਹੇ ਆਪ ਸਭ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਹੁਣ ਜੇਲ੍ਹ ਵਿਭਾਗ ਨੂੰ ਮਿਲਣ ਜਾ ਰਹੀ ਆਪਣੀ ਸੁਤੰਤਰ ਤੇ ਆਧੁਨਿਕ ਇਮਾਰਤ। ਡਾਇਰੈਕਟੋਰੇਟ ਜੇਲ੍ਹ ਦੀ ਬਣਾਈ ਜਾਵੇਗੀ ਪੰਜ ਮੰਜ਼ਿਲਾ ਇਮਾਰਤ। ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਰੱਖਿਆ ਨੀਂਹ ਪੱਥਰ। ਪੰਜਾਬ ਯੂਨੀਵਰਸਿਟੀ ਤੇ ਧਰਨਾ ਲਗਾਉਣ ਤੇ ਪਾਬੰਦੀ, ਅਕਾਲੀ ਆਗੂ ਮਨਪ੍ਰੀਤ ਸਿੰਘ ਇਆਲੀ ਨੇ ਕੀਤਾ ਤਿੱਖਾ ਵਿਰੋਧ। ਕਿਹਾ, ਪੰਜਾਬ ਯੂਨੀਵਰਸਿਟੀ ਸਾਜ਼ਿਸ਼ ਤਹਿਤ ਵਿਦਿਆਰਥੀਆਂ ਦੇ ਹੱਕਾਂ ਤੇ ਮਾਰ ਰਹੀ ਡਾਕਾ। ਪੰਜਾਬ ਦੇ ਵਿੱਚ ਬਾਬੇ ਦਾ ਵੱਡਾ ਕਾਰਨਾਮਾ, ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਐਫ ਆਈ ਆਰ ਦਰਜ। ਅਸ਼ਲੀਲ ਵੀਡੀਓ ਵਾਇਰਲ ਹੋਣ ਪਿੱਛੋਂ ਬਾਬਾ ਹੋਇਆ ਫਰਾਰ। ਦਸ ਜ਼ਿਲ੍ਹਿਆਂ ਵਿੱਚ ਅੱਜ ਮੀਂਹ ਤੇ ਤੂਫਾਨ ਦਾ ਅਲਰਟ, ਮੌਸਮ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਾਰੀ, ਆਪਣੀ ਸਿਹਤ ਦਾ ਖਿਆਲ ਰੱਖਣ ਦੀ ਦਿੱਤੀ ਸਲਾਹ। ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਸਰਕਾਰ ਦੇ ਜੇਲ੍ਹ ਵਿਭਾਗ ਨੂੰ ਹੁਣ ਆਪਣੀ ਸੁਤੰਤਰ ਤੇ ਆਧੁਨਿਕ ਇਮਾਰਤ ਮਿਲਣ ਜਾ ਰਹੀ ਹੈ। ਜੀ ਹਾਂ, ਹੁਣ ਤੱਕ ਜੇਲ੍ਹ ਡਾਇਰੈਕਟੋਰੇਟ ਲਈ ਕੋਈ ਸਥਾਈ ਇਮਾਰਤ ਨਹੀਂ ਸੀ, ਪਰ ਇਸ ਦਿਸ਼ਾ ਦੇ ਵਿੱਚ ਇੱਕ ਵੱਡਾ ਕਦਮ ਚੁੱਕਦੇ ਹੋਏ ਮੋਹਾਲੀ ਦੇ ਸੈਕਟਰ ਅਠਾਹਠ ਵਿੱਚ ਡਾਇਰੈਕਟੋਰੇਟ ਜੇਲ੍ਹ ਦੀ ਪੰਜ ਮੰਜ਼ਿਲਾ ਇਮਾਰਤ ਬਣਾਈ ਜਾਵੇਗੀ। ਇਸ ਇਮਾਰਤ ਦਾ ਨੀਂਹ ਪੱਥਰ ਅੱਜ ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਰੱਖਿਆ। ਤੁਹਾਨੂੰ ਦੱਸ ਦਈਏ ਕਿ ਇਹ ਇਮਾਰਤ ਪੰਜਾਬ ਵਿਜੀਲੈਂਸ ਬਿਊਰੋ ਦੀ ਇਮਾਰਤ ਦੇ ਨੇੜੇ ਸਥਿਤ ਹੋਵੇਗੀ। ਇਸ ਨਵੀਂ ਇਮਾਰਤ ਦੇ ਨਿਰਮਾਣ ਦੇ ਨਾਲ ਜੇਲ੍ਹ ਵਿਭਾਗ ਦੇ ਪ੍ਰਸ਼ਾਸਕੀ ਕੰਮ ਨੂੰ ਸੁਚਾਰੂ ਬਣਾਉਣ ਵਿੱਚ ਸਹਾਇਤਾ ਮਿਲੇਗੀ। ਵਿਭਾਗ ਲਈ ਕੇਂਦਰੀਕ੍ਰਿਤ ਸਥਾਨ ਪ੍ਰਾਪਤ ਕਰਨ ਨਾਲ ਨਾ ਸਿਰਫ ਇਸ ਦੇ ਕੰਮਕਾਜ ਵਿੱਚ ਪਾਰਦਰਸ਼ਤਾ ਅਤੇ ਕੁਸ਼ਲਤਾ ਆਏਗੀ, ਬਲਕਿ ਰਾਜ ਭਰ ਦੀਆਂ ਜੇਲ੍ਹਾਂ ਨਾਲ ਸੰਬੰਧਿਤ ਯੋਜਨਾਬੰਦੀ, ਨਿਗਰਾਨੀ ਤੇ ਸੁਧਾਰ ਯਤਨਾਂ ਲਈ ਇੱਕ ਮਜ਼ਬੂਤ ਨੀਂਹ ਵੀ ਪ੍ਰਦਾਨ ਹੋਵੇਗੀ। ਜਾਣਕਾਰੀ ਦਿੰਦੇ ਹੋਏ ਜੇਲ੍ਹ ਮੰਤਰੀ ਭੁੱਲਰ ਨੇ ਕਿਹਾ ਕਿ ਇਹ ਇਮਾਰਤ ਨਾ ਸਿਰਫ ਪ੍ਰਸ਼ਾਸਕੀ ਕੰਮਕਾਜ ਵਿੱਚ ਸੁਧਾਰ ਕਰੇਗੀ, ਸਗੋਂ ਪੰਜਾਬ ਦੇ ਵਿੱਚ ਜੇਲ੍ਹ ਸੁਧਾਰਾਂ ਨੂੰ ਇੱਕ ਨਵੀਂ ਦਿਸ਼ਾ ਵੀ ਦੇਵੇਗੀ।
ਅੱਜ ਜਿਹੜੀ ਕਿ ਸਰਕਾਰਾਂ ਪਿਛਲੀਆਂ ਨੂੰ ਬੜੇ ਲੰਮੇ ਸਮੇਂ ਤੋਂ ਹੀ ਇਹ ਕੰਮ ਕਰ ਲੈਣਾ ਚਾਹੀਦਾ ਸੀ, ਹੈੱਡ ਆਫਿਸ ਵਾਲਾ, ਜਿਹੜਾ ਕਿ ਸਾਡਾ ਸਤਾਰਾਂ ਸੈਕਟਰ ਦੇ ਵਿੱਚ ਆਫਿਸ ਸੀ, ਉਹਦਾ ਇੱਕ ਮਹੀਨੇ ਦਾ ਸੱਤ ਲੱਖ ਰੁਪਈਆ ਰੈਂਟ ਜਾਂਦਾ ਸੀ, ਜਿਹੜਾ ਕਿ ਸਾਲ ਦਾ ਚੁਰਾਸੀ ਲੱਖ ਰੁਪਈਆ ਸਾਡੇ ਡਿਪਾਰਟਮੈਂਟ ਨੂੰ ਰੈਂਟਲੀ ਇਨਕਮ ਜਿਹੜੀ ਪ੍ਰਾਈਵੇਟ ਬੰਦਿਆਂ ਨੂੰ ਦੇਣੀ ਪੈਂਦੀ ਹੈ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਸਦਕਾ ਜ਼ੀਰੋ ਟੋਲਰੈਂਸ ਕਰਨ ਲਈ, ਕਰਪਸ਼ਨ ਨੂੰ ਖਤਮ ਕਰਨ ਲਈ ਇਹ ਸਾਡਾ ਹੈੱਡ ਆਫਿਸ ਜਿਹੜਾ ਅੱਜ ਉਹਦਾ ਨੀਂਹ ਪੱਥਰ ਰੱਖਿਆ ਗਿਆ। ਇਹ ਇੱਕ ਏਕੜ ਜ਼ਮੀਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਾਡੀ ਸਰਕਾਰ ਨੇ ਗਲਾਡਾ ਤੋਂ ਸਾਢੇ ਅੱਠ ਕਰੋੜ ਦੇ ਵਿੱਚ ਇਹ ਪਰਚੇਜ਼ ਕੀਤੀ ਆ ਤੇ ਪੈਂਤੀ ਕਰੋੜ ਦੀ ਲਾਗਤ ਨਾਲ ਇਹ ਬਿਲਡਿੰਗ ਬਣ ਕੇ, ਪੰਜ ਮੰਜ਼ਲੀ ਬਿਲਡਿੰਗ ਬਣ ਕੇ ਇਹ ਤਿਆਰ ਹੋ ਗਈ, ਜਿਹਦੇ ਵਿੱਚ ਸਾਡੇ ਕਲੈਰੀਕਲ ਡਿਪਾਰਟਮੈਂਟ ਦੇ ਅਧਿਕਾਰੀ, ਸਾਡੇ ਡਿਪਾਰਟਮੈਂਟ ਦੇ ਅਧਿਕਾਰੀ ਸਾਰੇ ਇਸ ਦਫ਼ਤਰ ਦੇ ਵਿੱਚ ਬਹਿ ਕੇ ਕੰਮਕਾਰ ਕਰਨਗੇ ਤੇ ਸਾਰੀਆਂ ਜੇਲ੍ਹਾਂ ਨੂੰ ਇੱਥੋਂ ਬਹਿ ਕੇ ਮੋਨੀਟਰ ਕਰਨਗੇ, ਤਾਂ ਜੋ ਕਿਸੇ ਤਰ੍ਹਾਂ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਕੋਈ ਕਰਪਸ਼ਨ ਨਾ ਕਰ ਸਕੇ। ਜ਼ੀਰੋ ਟੋਲਰੈਂਸ ਜਿਹੜੀ ਆਮ ਆਦਮੀ ਪਾਰਟੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ ਏਜੰਡਾ, ਉਹ ਏਜੰਡਾ ਪੂਰਾ ਹੋ ਸਕੇ ਤੇ ਪੰਜਾਬ ਦੇ ਲੋਕਾਂ ਨੂੰ ਹਰ ਡਿਪਾਰਟਮੈਂਟ ਦੇ ਵਿੱਚੋਂ ਇਹੋ ਹੀ ਆਵਾਜ਼ ਆਵੇ ਕਿ ਇਸ ਡਿਪਾਰਟਮੈਂਟ ਨੇ ਪੰਜਾਬ ਸਰਕਾਰ ਦੀ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਦੀ ਜਿਹੜੀ ਪਾਲਿਸੀ ਆ, ਉਹਦੇ ਤੇ ਚਾਰ ਚੰਨ ਲਾਏ ਆ ਤੇ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਵੀ ਮਿਲਣ।
ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਜੇਲ੍ਹ ਵਿਭਾਗ ਦਾ ਮੁੱਖ ਦਫ਼ਤਰ ਸੈਕਟਰ ਸਤਾਰਾਂ ਚੰਡੀਗੜ੍ਹ ਵਿੱਚ ਇੱਕ ਕਿਰਾਏ ਦੀ ਇਮਾਰਤ ਵਿੱਚ ਕੰਮ ਕਰ ਰਿਹਾ ਸੀ, ਜਿੱਥੇ ਹਰ ਸਾਲ ਲਗਭਗ ਚੁਰਾਸੀ ਲੱਖ ਰੁਪਏ ਕਿਰਾਏ ਵਜੋਂ ਖਰਚ ਹੁੰਦੇ ਸਨ। ਪਰ ਹੁਣ ਇਹ ਖਰਚਾ ਬਣਾਇਆ ਜਾ ਰਿਹਾ ਹੈ, ਕਿਉਂਕਿ ਮੋਹਾਲੀ ਵਿੱਚ ਇੱਕ ਏਕੜ ਜ਼ਮੀਨ ਤੇ ਲਗਭਗ ਪੈਂਤੀ ਕਰੋੜ ਰੁਪਏ ਦੀ ਲਾਗਤ ਨਾਲ ਪੰਜ ਮੰਜ਼ਿਲਾ ਹਾਈਟੈਕ ਇਮਾਰਤ ਬਣਾਈ ਜਾਵੇਗੀ। ਇਹ ਇਮਾਰਤ ਭਵਿੱਖ ਦੇ ਵਿੱਚ ਪੰਜਾਬ ਸਰਕਾਰ ਦੇ ਸੁਧਾਰ ਏਜੰਡੇ ਦਾ ਇੱਕ ਮਹੱਤਵਪੂਰਨ ਹਿੱਸਾ ਬਣੇਗੀ ਅਤੇ ਜੇਲ੍ਹ ਪ੍ਰਣਾਲੀ ਨੂੰ ਆਧੁਨਿਕ ਅਤੇ ਜਵਾਬਦੇਹ ਬਣਾਉਣ ਵੱਲ ਇੱਕ ਮਹੱਤਵਪੂਰਨ ਪਹਿਲਕਦਮੀ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਦੋ ਹਜ਼ਾਰ ਪੱਚੀ ਛੱਬੀ ਸੈਸ਼ਨ ਦੇ ਵਿੱਚ ਦਾਖਲਾ ਲੈਣ ਵਾਲੇ ਸਾਰੇ ਵਿਦਿਆਰਥੀਆਂ ਲਈ ਇੱਕ ਹਲਫਨਾਮੇ ਤੇ ਦਸਤਖਤ ਕਰਨਾ ਲਾਜ਼ਮੀ ਕਰ ਦਿੱਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਜੇਕਰ ਕਿਸੇ ਵੀ ਵਿਦਿਆਰਥੀ ਨੇ ਵਿਰੋਧ ਪ੍ਰਦਰਸ਼ਨ ਕਰਨਾ ਹੈ ਤਾਂ ਉਸ ਤੋਂ ਪਹਿਲਾਂ ਮਨਜ਼ੂਰੀ ਲੈਣੀ ਪਵੇਗੀ। ਜੇਕਰ ਕੋਈ ਵੀ ਵਿਦਿਆਰਥੀ ਇਸ ਦੀ ਉਲੰਘਣਾ ਕਰਦਾ ਹੈ ਤਾਂ ਪੀਯੂ ਵਿਦਿਆਰਥੀਆਂ ਨੂੰ ਪ੍ਰੀਖਿਆਵਾਂ ਤੋਂ ਰੋਕ ਸਕਦਾ ਹੈ ਜਾਂ ਉਹਨਾਂ ਦਾ ਦਾਖਲਾ ਰੱਦ ਕਰ ਸਕਦਾ ਹੈ, ਜਿਸ ਦਾ ਚਾਰੇ ਪਾਸੇ ਵਿਰੋਧ ਹੋ ਰਿਹਾ ਹੈ। ਇਸ ਸੰਬੰਧੀ ਅਕਾਲੀ ਆਗੂ ਮਨਪ੍ਰੀਤ ਸਿੰਘ ਇਆਲੀ ਨੇ ਆਪਣਾ ਤਿੱਖਾ ਬਿਆਨ ਦਿੱਤਾ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵੱਲੋਂ ਨਵੇਂ ਸੈਸ਼ਨ ਦੇ ਲਈ ਦਾਖਲਾ ਲੈਣ ਵਾਲੇ ਵਿਦਿਆਰਥੀਆਂ ਲਈ ਨਵੀਆਂ ਹਦਾਇਤਾਂ ਜਾਰੀ ਕੀਤੀ ਗਈਆਂ ਨੇ। ਹੁਣ ਵਿਦਿਆਰਥੀਆਂ ਨੂੰ ਐਡਮਿਸ਼ਨ ਫਾਰਮ ਦੇ ਨਾਲ ਇੱਕ ਹਲਫਨਾਮਾ ਯਾਨੀ ਕਿ ਐਫੀਡੇਵਿਟ ਜਮ੍ਹਾਂ ਕਰਵਾਉਣਾ ਲਾਜ਼ਮੀ ਹੋਵੇਗਾ। ਇਸ ਐਫੀਡੇਵਿਟ ਦੇ ਵਿੱਚ ਸਪਸ਼ਟ ਸ਼ਰਤਾਂ ਦਰਜ ਕੀਤੀ ਗਈਆਂ ਨੇ ਕਿ ਜੇਕਰ ਕੋਈ ਵਿਦਿਆਰਥੀ ਯੂਨੀਵਰਸਿਟੀ ਅੰਦਰ ਕਿਸੇ ਕਿਸਮ ਦੇ ਧਰਨੇ ਜਾਂ ਫਿਰ ਮੁਜ਼ਾਹਰੇ ਵਿੱਚ ਭਾਗ ਲੈਂਦਾ ਹੈ ਤਾਂ ਯੂਨੀਵਰਸਿਟੀ ਪ੍ਰਸ਼ਾਸਨ ਜਾਂ ਫਿਰ ਪੁਲਿਸ ਉਸ ਖਿਲਾਫ ਕਾਰਵਾਈ ਕਰਨ ਲਈ ਸੁਤੰਤਰ ਹੋਵੇਗੀ, ਜਿਸ ਦਾ ਆਗੂ ਮਨਪ੍ਰੀਤ ਇਆਲੀ ਨੇ ਤਿੱਖਾ ਵਿਰੋਧ ਕੀਤਾ ਹੈ।
ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸੰਬੰਧ ਦੇ ਵਿੱਚ ਹੋ ਰਿਹਾ, ਕਿਉਂਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜੇ ਗੱਲ ਕਰੀਏ, ਇਸ ਯੂਨੀਵਰਸਿਟੀ ਨੇ ਪਿਛਲੇ ਸਮੇਂ ਦੇ ਵਿੱਚ ਹਰ ਖੇਤਰ ਦੇ ਵਿੱਚ ਬੜੀਆਂ ਮਹਾਨ ਸ਼ਖਸੀਅਤਾਂ ਨੂੰ ਪੈਦਾ ਕੀਤਾ, ਜਿਨ੍ਹਾਂ ਨੇ ਵੱਡੇ ਮੁਕਾਮ ਹਾਸਲ ਕੀਤੇ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਅਤੇ ਇਸ ਯੂਨੀਵਰਸਿਟੀ ਦਾ ਅਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ। ਉਹਦੇ ਨਾਲ ਹੀ ਬੜੇ ਵੱਡੇ ਲੀਡਰ ਪੈਦਾ ਕੀਤੇ ਨੇ ਇਸ ਯੂਨੀਵਰਸਿਟੀ ਨੇ। ਜਿਹੜੀ ਸਟੂਡੈਂਟ ਜਿਹੜੇ ਲੀਡਰ ਨੇ ਇਸ ਯੂਨੀਵਰਸਿਟੀ ਚੋਂ ਪੈਦਾ ਹੋਏ ਨੇ। ਲੇਕਿਨ ਹੁਣ ਯੂਨੀਵਰਸਿਟੀ ਵੱਲੋਂ ਇੱਕ ਜਿਹੜਾ ਫੈਸਲਾ ਲਿਆ ਗਿਆ, ਜਿਸ ਦਾ ਮੈਂ ਵਿਰੋਧ ਕਰਦਾ, ਕਿ ਹਰ ਵਿਦਿਆਰਥੀ ਇੱਕ ਐਫੀਡੇਵਿਟ ਫਾਈਲ ਕਰੂਗਾ, ਇੱਕ ਹਲਫਨਾਮਾ ਜਿਹੜਾ ਉਹ ਉਹਦੇ ਤੇ ਦਸਤਖਤ ਕਰੂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਡਿਪਾਰਟਮੈਂਟ ਦੇ ਵਿਰੁੱਧ, ਕਿਸੇ ਵੀ ਅਥਾਰਟੀ ਦੇ ਖਿਲਾਫ ਕਿਸੇ ਤਰ੍ਹਾਂ ਦਾ ਵਿਦਿਆਰਥੀ ਕੋਈ ਵੀ ਸੰਘਰਸ਼ ਨਹੀਂ ਕਰਨਗੇ, ਕੋਈ ਵਿਰੋਧ ਨਹੀਂ ਕਰਨਗੇ, ਕੋਈ ਪ੍ਰੋਟੈਸਟ ਨਹੀਂ ਕਰਨਗੇ। ਸੋ ਜੇ ਕਰਨਗੇ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਯੂਨੀਵਰਸਿਟੀ ਕਰ ਸਕਦੀ ਹੈ। ਸੋ ਮੈਂ ਸਮਝਦਾ ਕਿ ਯੂਨੀਵਰਸਿਟੀ ਜਿੱਥੇ ਲਾਅ ਵੀ ਪੜ੍ਹਾਇਆ ਜਾਂਦਾ ਅਤੇ ਜੋ ਵੀ ਸਾਡੇ ਜਿਹੜੇ ਰਾਈਟਸ ਨੇ ਸਾਡੇ ਕੋਲੇ ਅਕੋਰਡਿੰਗ ਟੂ ਲਾਅ, ਅਸੀਂ ਚਾਹੇ ਰਾਈਟ ਟੂ ਸਪੀਚ ਆ ਜਾਂ ਸਾਡੇ ਅਧਿਕਾਰਾਂ ਲਈ ਲੜਨਾ, ਸੋ ਮੈਂ ਸਮਝਦਾ ਕਿ ਇਹ ਤਾਂ ਯੂਨੀਵਰਸਿਟੀ ਆਪ ਹੀ ਸਾਡਾ ਜਿਹੜਾ ਕਨਸਟੀਟਿਊਸ਼ਨ ਆ ਉਸ ਦੀ ਉਲੰਘਣਾ ਕਰ ਰਹੀ ਆ ਕਿ ਸਾਡੀ ਵਿਦਿਆਰਥੀਆਂ ਦੀ ਆਵਾਜ਼ ਨੂੰ ਬੰਦ ਕਰ ਰਹੀ ਆ ਕਿ ਤੁਸੀਂ ਕਿਤੇ ਵੀ ਪ੍ਰੋਟੈਸਟ ਨਹੀਂ ਕਰ ਸਕਦੇ ਆਪਦੇ ਹੱਕਾਂ ਲਈ, ਆਪਦੇ ਹਿੱਤਾਂ ਲਈ, ਜਾਂ ਜਿੱਥੇ ਵੀ ਧੱਕੇਸ਼ਾਹੀ ਹੁੰਦੀ ਆ ਤੁਸੀਂ ਉੱਥੇ ਲੜ ਨਹੀਂ ਸਕਦੇ ਜਾਂ ਆਵਾਜ਼ ਬੁਲੰਦ ਨਹੀਂ ਕਰ ਸਕਦੇ। ਸੋ ਮੈਂ ਸਮਝਦਾ ਕਿ ਸ਼ਰੇਆਮ ਹੀ ਇਹ ਇਹ ਧੱਕੇਸ਼ਾਹੀ ਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਜੋ ਪੰਜਾਬ ਦੇ ਵਿੱਚੋਂ, ਇਸ ਯੂਨੀਵਰਸਿਟੀ ਚੋਂ ਜਿਹੜੇ ਵੱਡੇ ਲੀਡਰ ਪੈਦਾ ਹੁੰਦੇ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੀਡਰ ਪੈਦਾ ਨਾ ਹੋਣ, ਸੋ ਮੈਂ ਸਮਝਦਾ ਕਿ ਇੱਕ ਤਰ੍ਹਾਂ ਦੀ ਸਾਜ਼ਿਸ਼ ਆ। ਸੋ ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਤੇ ਸਾਰੇ ਜਿਹੜੇ ਪੰਜਾਬ ਦਰਦੀ ਨੇ, ਪੰਥ ਦਰਦੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰੇ ਡਟ ਕੇ ਇਹ ਜੋ ਧੱਕੇਸ਼ਾਹੀ ਹੋ ਰਹੀ ਹੈ ਵਿਦਿਆਰਥੀਆਂ ਦੇ ਨਾਲ, ਉਹਨਾਂ ਦੇ ਹੱਕਾਂ ਨੂੰ ਮਾਰਨ ਦੇ ਲਈ, ਤੇ ਉਹਦੇ 'ਚ ਅਸੀਂ ਡਟ ਕੇ ਵਿਦਿਆਰਥੀਆਂ ਦਾ ਸਾਥ ਦਈਏ। ਤੇ ਵਿਦਿਆਰਥੀਆਂ ਵੱਲੋਂ ਵੀ ਜਿਹੜਾ ਇਸ ਦੇ ਖਿਲਾਫ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਉੱਥੇ ਜਾ ਕੇ ਉਹਨਾਂ ਦਾ ਹਰ ਤਰ੍ਹਾਂ ਦਾ ਸਾਥ ਦੇਵਾਂਗੇ।
ਤੁਹਾਨੂੰ ਦੱਸ ਦਈਏ ਕਿ ਇਹਨਾਂ ਨਵੀਆਂ ਹਦਾਇਤਾਂ ਦੇ ਵਿਰੋਧ ਵਿੱਚ ਅੱਜ ਕਈ ਵਿਦਿਆਰਥੀ ਜਥੇਬੰਦੀਆਂ ਦੇ ਵੱਲੋਂ ਯੂਨੀਵਰਸਿਟੀ ਕੈਂਪਸ ਵਿੱਚ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਦਾਖਲੇ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਨੇ ਕੁਝ ਖਾਸ ਸ਼ਰਤਾਂ ਰੱਖੀਆਂ ਨੇ। ਜਾਣਕਾਰੀ ਅਨੁਸਾਰ ਧਰਨੇ ਪ੍ਰਦਰਸ਼ਨ ਨੂੰ ਲੈ ਕੇ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਯੂਨੀਵਰਸਿਟੀ ਦੇ ਵੱਲੋਂ ਕਿਹਾ ਗਿਆ ਹੈ ਕਿ ਵਿਦਿਆਰਥੀ ਹੁਣ ਬਿਨਾਂ ਮਨਜ਼ੂਰੀ ਦੇ ਪ੍ਰਦਰਸ਼ਨ ਨਹੀਂ ਕਰ ਸਕਣਗੇ। ਇਸ ਦੇ ਨਾਲ ਹੀ ਪ੍ਰਦਰਸ਼ਨ ਦੀ ਥਾਂ ਤੇ ਸਮਾਂ ਯੂਨੀਵਰਸਿਟੀ ਤੈਅ ਕਰੇਗੀ ਤੇ ਇਸ ਦੇ ਲਈ ਤੈਅ ਥਾਵਾਂ ਤੇ ਹੀ ਕੀਤਾ ਜਾ ਸਕੇਗਾ ਪ੍ਰਦਰਸ਼ਨ। ਸੋ ਕੈਂਪਸ ਤੇ ਯੂਨੀਵਰਸਿਟੀ ਦੇ ਰਿਹਾਇਸ਼ੀ ਏਰੀਏ ਵਿੱਚ ਧਰਨੇ ਤੇ ਪਾਬੰਦੀ ਲਗਾਈ ਗਈ ਹੈ। ਵਿਦਿਆਰਥੀ ਧਰਨੇ ਦੌਰਾਨ ਰਸਤੇ ਨਹੀਂ ਰੋਕ ਸਕਦੇ ਨੇ, ਨਾਲ ਹੀ ਉੱਚੀ ਆਵਾਜ਼ ਦੇ ਵਿੱਚ ਨਾਅਰੇਬਾਜ਼ੀ ਨਹੀਂ ਕੀਤੀ ਜਾਵੇਗੀ ਤੇ ਦਾਖਲਾ ਫਾਰਮ ਭਰਨ ਸਮੇਂ ਵਿਦਿਆਰਥੀਆਂ ਨੂੰ ਨਾਲ ਐਫੀਡੇਵਿਟ ਜਮ੍ਹਾਂ ਕਰਨਾ ਵੀ ਲਾਜ਼ਮੀ ਹੋਵੇਗਾ। ਦਿੱਲੀ ਭਾਜਪਾ ਦੇ ਨੇਤਾ ਮਨਜਿੰਦਰ ਸਿੰਘ ਸਿਰਸਾ ਨੇ ਈਰਾਨ ਇਜ਼ਰਾਈਲ ਟਕਰਾਅ ਦੌਰਾਨ ਤਹਿਰਾਨ ਦੇ ਵਿੱਚ ਫਸੇ ਸਿੱਖ ਪਰਿਵਾਰਾਂ ਬਾਰੇ ਇੱਕ ਅਪਡੇਟ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਲਗਭਗ ਅਠਤਾਲੀ ਵਿਅਕਤੀਆਂ ਨੂੰ ਤਹਿਰਾਨ ਤੋਂ ਸਫਲਤਾਪੂਰਵਕ ਕੱਢਿਆ ਗਿਆ ਹੈ ਅਤੇ ਮਸਾਦ ਸ਼ਹਿਰ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਜਿੱਥੇ ਭਾਰਤੀ ਰਾਜਦੂਤ ਵੀ ਸਹਾਇਤਾ ਲਈ ਮੌਜੂਦ ਨੇ। ਈਰਾਨ ਤੇ ਇਜ਼ਰਾਈਲ ਵਿਚਾਲੇ ਲੜਾਈ ਅੱਠਵੇਂ ਦਿਨ ਵਿੱਚ ਪਹੁੰਚ ਗਈ ਹੈ। ਈਰਾਨ ਨੇ ਇਜ਼ਰਾਈਲ ਵਿਰੁੱਧ ਬੈਲਿਸਟਿਕ ਮਿਜ਼ਾਈਲਾਂ ਤੋਂ ਕਲਸਟਰ ਬੰਬ ਦਾਗਣੇ ਸ਼ੁਰੂ ਕਰ ਦਿੱਤੇ ਨੇ। ਇਹ ਬੰਬ ਇੰਨੇ ਖਤਰਨਾਕ ਨੇ ਕਿ ਮਾਹਰ ਇਹ ਮੰਨਣ ਲਈ ਮਜਬੂਰ ਨੇ ਕਿ ਜੇਕਰ ਜੰਗ ਲੰਮੇ ਸਮੇਂ ਤੱਕ ਜਾਰੀ ਰਹੀ ਤਾਂ ਇਜ਼ਰਾਈਲ ਦੀ ਹਾਲਤ ਗਾਜ਼ਾ ਵਰਗੀ ਹੋ ਸਕਦੀ ਹੈ। ਸੋ ਇਸੇ ਸੰਬੰਧੀ ਦਿੱਲੀ ਭਾਜਪਾ ਦੇ ਨੇਤਾ ਮਨਜਿੰਦਰ ਸਿੰਘ ਸਿਰਸਾ ਨੇ ਈਰਾਨ ਇਜ਼ਰਾਈਲ ਟਕਰਾਅ ਦੌਰਾਨ ਤਹਿਰਾਨ ਵਿੱਚ ਫਸੇ ਸਿੱਖ ਪਰਿਵਾਰਾਂ ਬਾਰੇ ਇੱਕ ਵੱਡੀ ਅਪਡੇਟ ਸਾਂਝੀ ਕੀਤੀ ਹੈ।
ਈਰਾਨ ਇਜ਼ਰਾਈਲ ਦੇ ਯੁੱਧ ਦੇ ਚੱਲਦੇ ਜੋ ਸਾਡੇ ਤਹਿਰਾਨ ਅੰਦਰ ਗੁਰਦੁਆਰਾ ਸਾਹਿਬ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਔਰ ਸਿੱਖ ਨੇ, ਉਹਨਾਂ ਨੂੰ ਲੈ ਕੇ ਲਗਾਤਾਰ ਸਾਡੀ ਸਰਕਾਰ ਉਹਨਾਂ ਨਾਲ ਸੰਪਰਕ 'ਚ। ਮੈਂ ਦੱਸਣਾ ਚਾਹੁੰਦਾ ਹਾਂ ਕਿ ਗੌਰਵ ਸੇਠ ਸ਼੍ਰੇਸ਼ਠ ਜਿਹੜੇ ਉੱਥੋਂ ਦੇ ਐਮਬੈਸਡਰ ਨੇ, ਉਹ ਨਿਰੰਤਰ ਮੇਰੇ ਸੰਪਰਕ ਅੰਦਰ ਨੇ। ਗੌਰਵ ਸ਼੍ਰੇਸ਼ਠ ਜੀ ਨੇ ਦੱਸਿਆ ਹੈ ਕਿ ਉਹਨਾਂ ਦੇ ਨਾਲ ਹੁਣ ਵੀ ਤਿੰਨ ਸਿੱਖ ਪਰਿਵਾਰ ਨੇ ਜਿਹੜੇ ਲਗਭਗ ਇਸ ਵੇਲੇ ਚਾਰ ਹਜ਼ਾਰ ਇੰਡੀਅਨਸ ਦੇ ਨਾਲ ਤਹਿਰਾਨ ਚੋਂ ਨਿਕਲ ਕਰ ਲਗਭਗ ਉੱਥੋਂ ਦਸ ਘੰਟੇ ਦੂਰ ਮਸਦ ਜਗ੍ਹਾ ਹੈ, ਮਸਦ ਅੰਦਰ ਪਹੁੰਚੇ ਨੇ, ਕਿਉਂਕਿ ਉੱਥੇ ਬੋਮਬਿੰਗ ਦਾ ਖਤਰਾ ਸੀ, ਇਸ ਕਰਕੇ ਤਹਿਰਾਨ ਚੋਂ ਸਭ ਲੋਕ ਨਿਕਲ ਰਹੇ ਨੇ। ਮੇਰੇ ਕੋਲ ਤਕਰੀਬਨ ਅਠਤਾਲੀ ਲੋਕਾਂ ਦੀ ਲਿਸਟ ਆ, ਜਿਹੜੀ ਮੈਂ ਹੁਣੇ ਸ਼੍ਰੇਸ਼ਠ ਜੀ ਨਾਲ ਸ਼ੇਅਰ ਕੀਤੀ ਆ, ਗੌਰਵ ਜੀ ਨਾਲ, ਜਿਹਦੇ ਅੰਦਰ ਹਰਨਾਮ ਸਿੰਘ ਆਨੰਦ ਨੇ, ਕੀਰਤ ਕੌਰ ਨੇ, ਰਮਿੰਦਰ ਸਿੰਘ ਜੀ ਨੇ, ਤਰਨਜੀਤ ਕੌਰ ਨੇ, ਸੁਵਿੰਦਰ ਕੌਰ ਨੇ, ਮਿਹਰਬਾਨ ਸਿੰਘ ਪਟਵਾਲੀਆ ਨੇ, ਸ਼ਰੀਨ ਕੌਰ ਨੇ, ਗੁਰਮੀਤ ਸਿੰਘ ਨੇ, ਨਾਜ਼ਰੀਨ ਕੌਰ ਕੋਚਰ ਨੇ, ਰਾਜਵੰਤ ਸਿੰਘ ਕੋਚਰ ਨੇ, ਅਮਰੀਤ ਸਿੰਘ ਸਿੰਘ ਨੇ, ਪ੍ਰਿਆ ਕੌਰ ਆ, ਮਨਮੀਤ ਕੌਰ ਆ, ਇੰਦਰਪ੍ਰੀਤ ਸਿੰਘ ਆਨੰਦ ਨੇ, ਜੋਤੀ ਸਿੰਘ ਨੇ, ਮਿਹਰਤ ਕੌਰ ਸ਼ਾਹਪੁਰੀ ਜੀ ਨੇ, ਪਰਨੀਤ ਸਿੰਘ ਗੋਗੀਆ, ਮਨਜੀਤ ਸਿੰਘ ਸ਼ਾਹਪੁਰੀ ਕਿੱਟੂ, ਹਰਮਿੰਦਰ ਕੌਰ ਸ਼ਾਹਪੁਰੀ, ਸ਼ਰਨਜੀਤ ਸਿੰਘ ਸ਼ਾਹਪੁਰੀ, ਹਰਜੀਤ ਕੌਰ ਸ਼ਾਹਪੁਰੀ, ਗੁਰਮੀਤ ਸਿੰਘ ਆਨੰਦ, ਅਰਨਜੀਤ ਸਿੰਘ, ਅਵਨੀਤ ਕੌਰ, ਹਰਜੀਤ ਕੌਰ, ਸਤਬੀਰ ਸਿੰਘ, ਬਰਿੰਦਰ ਸਿੰਘ, ਨਾਜਿੰਦਰ ਕੌਰ, ਸਵਰਾਜ ਕੌਰ, ਉਮਰੀਤ ਸਿੰਘ, ਜਬਜੋਤ ਸਿੰਘ, ਤਰਨਜੀਤ ਕੌਰ, ਜਗਜੀਤ ਸਿੰਘ, ਸਾਹਿਬ ਸਿੰਘ ਪਟਵਾਲੀਆ, ਮਿੱਤੀ ਕੌਰ ਪਟਵਾਲੀਆ, ਜਸਵੰਤ ਸਾਹਨੀ, ਪਰਵਲੀਨ ਕੌਰ, ਅਵਨੀਤ ਕੌਰ ਕੋਹਲੀ, ਅਮਰਜੀਤ ਸਿੰਘ ਸਾਹਨੀ, ਨੀਨਾ ਸਾਹਨੀ, ਬਲਬੀਰ ਸਿੰਘ ਆਨੰਦ, ਬੀਨੂ ਸਿੰਘ, ਹਰਪਾਲ ਸਿੰਘ, ਜੋਤੀ ਪਟਵਾਲੀਆ, ਭੁਪਿੰਦਰ ਸਿੰਘ ਸ਼ਾਹਪੁਰੀ। ਇਹਨਾਂ ਸਾਰਿਆਂ ਨੂੰ ਅਸੀਂ ਸੰਪਰਕ ਕਰਨ ਦੀ ਉੱਥੇ ਨਿਰੰਤਰ ਕੋਸ਼ਿਸ਼ ਹੈ। ਇਹਨਾਂ ਦੇ ਮੋਬਾਈਲ ਨੰਬਰ ਕਈਆਂ ਨਾਲ ਗੱਲ ਨਹੀਂ ਹੋ ਪਾ ਰਹੀ, ਲੇਕਿਨ ਜਿਹੜੇ ਤਿੰਨ ਪਰਿਵਾਰ ਸਾਡੇ ਨਾਲ ਨੇ ਉੱਥੇ ਇਸ ਵੇਲੇ ਅੰਬੈਸਡਰ ਸਾਹਿਬ ਦੇ ਕੋਲ, ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਵੀ ਜਾਣਕਾਰੀ ਅਜੇ ਤੱਕ ਮਿਲੀ ਨਹੀਂ ਕਿ ਤਹਿਰਾਨ ਚੋਂ, ਕਿਉਂਕਿ ਦੱਸਿਆ ਜਾ ਰਿਹਾ ਕਿ ਇਹ ਸਾਰੇ ਕਾਰੋਬਾਰੀ ਨੇ, ਇਹ ਲਗਭਗ ਤਹਿਰਾਨ ਸ਼ਹਿਰ ਇਹ ਵੀ ਛੱਡ ਕੇ ਜਾ ਚੁੱਕੇ ਨੇ। ਇਹ ਆਪਣੇ ਔਰ ਬਿਜ਼ਨਸ ਪਾਰਟਨਰਸ ਦੇ ਕੋਲ ਦੂਰ ਕਿਤੇ ਦਰਾਜ ਅੰਦਰ ਜਾ ਚੁੱਕੇ, ਉਹਨਾਂ ਦੇ ਫਾਰਮ ਉੱਤੇ ਜੋ ਜਾਣਕਾਰੀ ਮਿਲ ਰਹੀ ਆ। ਲੇਕਿਨ ਸਾਡੇ ਨਾਲ ਜੋ ਵੀ ਸੰਪਰਕ ਚ ਆਏਗਾ, ਅਸੀਂ ਤੁਰੰਤ ਉਸ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਮਸਦ ਸਿਟੀ ਪਹੁੰਚੇ ਔਰ ਮਸਦ ਅੰਦਰ ਸਾਡੇ ਅੰਬੈਸਡਰ ਲਗਾਤਾਰ ਉੱਥੋਂ ਲੋਕਾਂ ਨੂੰ ਇਵੈਕੂਏਟ ਕਰਾ ਰਹੇ ਨੇ।
ਈਰਾਨ ਨੇ ਇਜ਼ਰਾਈਲ ਤੇ ਇੱਕ ਯੋਜਨਾਬੱਧ ਹਮਲਾ ਕੀਤਾ ਹੈ, ਯਾਨੀ ਇਸ ਨੇ ਇੱਕੋ ਸਮੇਂ ਸੈਂਕੜੇ ਮਿਜ਼ਾਈਲਾਂ ਦਾਗੀਆਂ। ਇਜ਼ਰਾਈਲ ਡਿਫੈਂਸ ਫੋਰਸਿਸ ਅਨੁਸਾਰ ਹਾਲ ਹੀ ਦੇ ਹਮਲਿਆਂ ਵਿੱਚ ਈਰਾਨ ਨੇ ਲਗਭਗ ਚਾਰ ਸੌ ਬੈਲਿਸਟਿਕ ਮਿਜ਼ਾਈਲਾਂ ਅਤੇ ਡਰੋਨ ਦਾਗੇ, ਜਿਨ੍ਹਾਂ ਵਿੱਚੋਂ ਲਗਭਗ ਚਾਲੀ ਮਿਜ਼ਾਈਲਾਂ ਇਜ਼ਰਾਈਲ ਦੇ ਰੱਖਿਆ ਪ੍ਰਣਾਲੀ ਨੂੰ ਚਕਮਾ ਦੇਣ ਵਿੱਚ ਸਫਲ ਰਹੀਆਂ। ਲੁਧਿਆਣਾ ਦੇ ਮੁੱਲਾਂਪੁਰ ਦਾਖਾ ਅਧੀਨ ਪੈਂਦੇ ਪਿੰਡ ਤਲਵੰਡੀ ਵਿੱਚ ਇੱਕ ਡੇਰਾ ਮੁਖੀ ਦੀ ਅਸ਼ਲੀਲ ਵੀਡੀਓ ਹੋਣ ਦਾ ਮਾਮਲਾ ਜਿਹੜਾ ਹੈ, ਵਿਵਾਦ ਇਸ ਦਾ ਵਧਦਾ ਹੀ ਨਜ਼ਰ ਆ ਰਿਹਾ ਹੈ, ਜਿੱਥੇ ਉਸ ਦੇ ਖਿਲਾਫ ਪੁਲਿਸ ਦੇ ਵੱਲੋਂ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ। ਉੱਥੇ ਹੀ ਹੁਣ ਪਿੰਡ ਵਾਸੀਆਂ ਨੇ ਵੀ ਡਿਪਟੀ ਕਮਿਸ਼ਨਰ ਦੇ ਦਫ਼ਤਰ ਪਹੁੰਚ ਮੰਗ ਪੱਤਰ ਦਿੱਤਾ ਹੈ ਤੇ ਬਾਬੇ ਖਿਲਾਫ ਉੱਚ ਪੱਧਰੀ ਜਾਂਚ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਲੁਧਿਆਣਾ ਵਿੱਚ ਚਾਰ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਬਾਬਾ ਦੀ ਇੱਕ ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਇੱਕ ਮਾਮਲਾ ਦਰਜ ਕੀਤਾ ਗਿਆ, ਪਰ ਦੋਸ਼ੀ ਬਾਬਾ ਅਜੇ ਵੀ ਫਰਾਰ ਹੈ। ਇਹ ਵੀਡੀਓ ਜਗਰਾਉਂ ਦੇ ਤਲਵੰਡੀ ਖੁਰਦ ਪਿੰਡ ਵਿੱਚ ਸਥਿਤ ਪੂਰੀ ਵਾਲਾ ਡੇਰਾ ਦੇ ਮੁਖੀ ਸ਼ੰਕਰਾਨੰਦ ਦਾ ਹੈ। ਵੀਡੀਓ ਵਿੱਚ ਡੇਰਾ ਮੁਖੀ ਇੱਕ ਔਰਤ ਦੇ ਨਾਲ ਇਤਰਾਜ਼ਯੋਗ ਸਥਿਤੀ ਵਿੱਚ ਵਿਖਾਈ ਦੇ ਰਿਹਾ ਹੈ। ਤਲਵੰਡੀ ਵਿੱਚ ਪਿੰਡ ਅਤੇ ਹੋਰ ਨੇੜਲੇ ਇਲਾਕਿਆਂ ਦੇ ਲੋਕ ਡਿਪਟੀ ਕਮਿਸ਼ਨਰ ਦੇ ਦਫ਼ਤਰ ਪਹੁੰਚ ਮੰਗ ਪੱਤਰ ਸੌਂਪੇ ਹੈ ਤਾਂ ਜੋ ਬਾਬੇ ਨੂੰ ਗ੍ਰਿਫਤਾਰ ਕੀਤਾ ਜਾ ਸਕੇ ਅਤੇ ਡੇਰਾ ਬੰਦ ਕਰਵਾਇਆ ਜਾ ਸਕੇ।
ਦੋ ਹਜ਼ਾਰ ਸੱਤ ਦੇ ਵਿੱਚ ਵੀ ਇੱਕ ਇਹਨੇ ਕਾਂਡ ਕੀਤਾ ਸੀ। ਉਦੋਂ ਅਸੀਂ ਬਹੁਤ ਇਲਾਕੇ ਤੋਂ ਲੋਕਾਂ ਨੇ ਬਹੁਤ ਭਾਰੀ ਰੋਸ ਕੀਤੇ ਸੀਗੇ, ਮਾ ਇਲਾਕੇ ਦੇ ਵਿੱਚ ਵੀ ਤੇ ਇੱਥੇ ਡੀਸੀ ਸਾਹਿਬ ਦੇ ਵੀ ਧਰਨੇ ਦਿੱਤੇ ਸੀ ਦੋ ਹਜ਼ਾਰ ਸੱਤ ਦੇ ਵਿੱਚ। ਪਰ ਜਿਹੜੇ ਲੋਕ ਨੇ ਨਾ, ਮੈਂ ਇੱਥੇ ਅੱਜ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ ਵੀ ਦੇਖੋ, ਜੇ ਤੁਸੀਂ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਬਚਾਉਣਾ ਚਾਹੁੰਦੇ ਹੋ ਤਾਂ ਫਿਰ ਚੰਦ ਕੁ ਪੈਸਿਆਂ ਪਿੱਛੇ ਇਹ ਜੋ ਸਾਧ ਦੇ ਕੋਲੇ ਵਿਕਣਾ ਨਹੀਂ ਚਾਹੀਦਾ। ਉਦੋਂ ਵੀ ਕੁਝ ਲੋਕ ਵਿਕ ਗਏ ਸੀ, ਜਾਂ ਜਿਹੜੇ ਉਦੋਂ ਇਹ ਸ਼ੰਕਰਾਨੰਦ ਦੇ ਚੇਲੇ ਸੀ ਉਹ ਵੀ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਨੇ ਵੀ ਹਟਾਇਆ। ਪਰ ਅੱਜ ਅਸੀਂ ਤਾਂ ਉਸ ਸਾਧ ਦੇ ਚੇਲੇ ਨਹੀਂ ਹੈ, ਪਰ ਜਿਹੜੇ ਉਹਦੇ ਸਾਧ ਦੇ ਚੇਲੇ ਨੇ ਅੱਜ ਉਹਨਾਂ ਦੇ ਨਾਲ ਹੀ ਇਹ ਕਾਂਡ ਹੋਏ ਨੇ। ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਸਾਧ ਤੋਂ ਪੱਲਾ ਛਡਾਉਣਾ ਚਾਹੀਦਾ, ਨਾ ਕਿ ਇਹੋ ਜਿਹੇ ਸਾਧ ਨੂੰ ਦਾਨ ਦੇ ਕੇ ਹੋਰ ਤਕੜਾ ਹੋਰ ਸਮਰੱਥ ਕਰਨਾ ਚਾਹੀਦਾ।
ਉਧਰ ਡਿਪਟੀ ਕਮਿਸ਼ਨਰ ਲੁਧਿਆਣਾ ਨੇ ਵੀ ਭਰੋਸਾ ਦਿੱਤਾ ਹੈ ਕਿ ਸਖਤ ਜਾਂਚ ਹੋਵੇਗੀ ਅਤੇ ਉਹਨਾਂ ਨੂੰ ਯਕੀਨ ਵੀ ਹੈ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਸੁਣਵਾਈ ਕੀਤੀ ਜਾਏਗੀ। ਉਹਨਾਂ ਨੇ ਕਿਹਾ ਕਿ ਧਰਮ ਦੀ ਆੜ ਹੇਠ ਗਲਤ ਕੰਮ ਕਰਨ ਵਾਲਿਆਂ ਖਿਲਾਫ ਮੁਹਿੰਮ ਸ਼ੁਰੂ ਹੋਣੀ ਚਾਹੀਦੀ ਹੈ।
ਅੱਜ ਕੁਝ ਲੋਕਾਂ ਵੱਲੋਂ ਕਾਫੀ ਸੰਗਤ ਦੇ ਵਿੱਚ ਆ ਕੇ ਇੱਥੇ ਇੱਕ ਦਰਖਾਸਤ ਦਿੱਤੀ ਹੈ, ਇੱਕ ਸ਼ਿਕਾਇਤ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਦਾਖੇ ਦੇ ਵਿੱਚ ਕੁਝ ਗਤੀਵਿਧੀਆਂ ਇਹੋ ਜਿਹੀਆਂ ਹੋ ਰਹੀਆਂ ਜੋ ਕਾਨੂੰਨ ਦੀ ਉਲੰਘਣਾ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਵੀ ਹੋ ਰਹੀ ਹੈ। ਤੇ ਮੈਂ ਸੀ ਐਮ ਐਫ ਓ, ਜਿਹੜੇ ਸਾਡੇ ਚੀਫ ਮਿਨਿਸਟਰ ਫੀਲਡ ਆਫੀਸਰ ਹੈ, ਔਰ ਨਾਲ ਦੇ ਨਾਲ ਜਿਹੜੇ ਕੰਸਰਨ ਸੰਬੰਧਿਤ ਪੁਲਿਸ ਅਫਸਰ ਦੀ ਡਿਊਟੀ ਲਾਈ ਹੈ ਕਿ ਤੁਰੰਤ ਇਸ 'ਤੇ ਕਾਰਵਾਈ ਕਰਦੇ ਹੋਏ ਸਾਨੂੰ ਰਿਪੋਰਟ ਦੇਣ।
ਤੁਹਾਨੂੰ ਦੱਸ ਦਈਏ ਕਿ ਹਰਿਆਣਾ ਡੇਰੇ ਦੇ ਮੁਖੀ ਨੇ ਸ਼ੰਕਰਾਨੰਦ ਨੂੰ ਗੱਦੀ ਤੋਂ ਹਟਾ ਦਿੱਤਾ ਹੈ। ਡੇਰੇ ਵਿੱਚ ਇੱਕ ਬਾਲ ਆਸ਼ਰਮ ਵੀ ਹੈ, ਜਿੱਥੇ ਕੁੜੀਆਂ ਦੀ ਸੁਰੱਖਿਆ ਚਿੰਤਾ ਦਾ ਵਿਸ਼ਾ ਹੈ। ਬਾਬਾ ਪਹਿਲਾਂ ਵੀ ਵਿਵਾਦਾਂ ਵਿੱਚ ਘਿਰਿਆ ਰਿਹਾ ਹੈ, ਜਿਸ ਵਿੱਚ ਇੱਕ ਔਰਤ ਨੂੰ ਕੁੱਟਣ ਅਤੇ ਮਾਨਸਿਕ ਤੌਰ ਤੇ ਕਮਜ਼ੋਰ ਕੁੜੀ ਦੇ ਭੱਜਣ ਦਾ ਮਾਮਲਾ ਸ਼ਾਮਿਲ ਹੈ। ਫਰੀਦਕੋਟ ਅਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਲੋਕਾਂ ਲਈ ਬੇਹੱਦ ਹੀ ਖੁਸ਼ੀ ਦੀ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਹੁਣ ਫਿਰੋਜ਼ਪੁਰ ਜੰਕਸ਼ਨ ਤੋਂ ਹਰਿਦੁਆਰ ਦੇ ਲਈ ਇੱਕ ਹਫ਼ਤਾਵਾਰੀ ਟ੍ਰੇਨ ਸ਼ੁਰੂ ਕੀਤੀ ਗਈ ਹੈ, ਜਿਸ ਨਾਲ ਫਿਰੋਜ਼ਪੁਰ ਅਤੇ ਫਰੀਦਕੋਟ ਜ਼ਿਲ੍ਹੇ ਦੇ ਯਾਤਰੀਆਂ ਨੂੰ ਵੱਡਾ ਲਾਭ ਮਿਲੇਗਾ ਅਤੇ ਨਾਲ ਹੀ ਹਰਿਦੁਆਰ ਅਤੇ ਆਸ-ਪਾਸ ਦੇ ਧਾਰਮਿਕ ਅਸਥਾਨਾਂ ਤੇ ਜਾਣ ਵਾਲੇ ਸ਼ਰਧਾਲੂਆਂ ਨੂੰ ਵੀ ਇਸ ਟ੍ਰੇਨ ਦੇ ਨਾਲ ਬਹੁਤ ਹੀ ਲਾਭ ਮਿਲਣ ਵਾਲਾ ਹੈ। ਅੱਜ ਫਿਰੋਜ਼ਪੁਰ ਤੋਂ ਸ਼ੁਰੂ ਹੋਈ ਇਸ ਟ੍ਰੇਨ ਦੇ ਫਰੀਦਕੋਟ ਰੇਲਵੇ ਸਟੇਸ਼ਨ ਤੇ ਪਹੁੰਚਣ ਤੇ ਸ਼ਹਿਰ ਵਾਸੀਆਂ ਨੇ ਭਰਵਾਂ ਸਵਾਗਤ ਕੀਤਾ ਅਤੇ ਰੇਲ ਡਰਾਈਵਰ ਦਾ ਫੁੱਲਾਂ ਦੇ ਹਾਰ ਪਾ ਕੇ ਸਨਮਾਨ ਕੀਤਾ ਗਿਆ। ਇਸ ਦੌਰਾਨ ਟ੍ਰੇਨ ਚਾਲਕ ਨੇ ਜਾਣਕਾਰੀ ਸਾਂਝੀ ਕੀਤੀ ਹੈ।
मैं लोको पायलट मेल हेडक्वार्टर फिरोजपुर। ये फिरोजपुर से चलकर अम्बाला होते हुए इसी हरिद्वार जाएगी। ये फिरोजपुर से बीस बाईस चालीस पर चली है और सुबह आठ तीस पर ये हरिद्वार पहुंच जाएगी।
तो क्या खुशी की लहर है लोगों में?
बिल्कुल सर, बिल्कुल ऐसा ही ऐसा ही स्वागत हमारा फिरोजपुर में हुआ गाड़ी चलने से पहले।
आपका स्वागत किया गया है।
अब गाड़ी फरीदकोट में पहुंची है, उससे भी बढ़िया ये हर्षोल्लास की बात है। आप सभी का बहुत बहुत धन्यवाद।
ਇਸ ਮੌਕੇ ਸ਼ਹਿਰ ਵਾਸੀਆਂ ਦੇ ਵੱਲੋਂ ਕੇਂਦਰ ਸਰਕਾਰ, ਖਾਸ ਕਰ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਧੰਨਵਾਦ ਕੀਤਾ ਗਿਆ। ਨਾਲ ਹੀ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਇਹ ਟ੍ਰੇਨ ਜੋ ਹਫ਼ਤੇ ਵਿੱਚ ਇੱਕ ਵਾਰ ਚਲਾਈ ਗਈ ਹੈ, ਇਸ ਨੂੰ ਯਾਤਰੀਆਂ ਦੀ ਮੰਗ ਨੂੰ ਵੇਖਦੇ ਹੋਏ ਰੋਜ਼ਾਨਾ ਚਲਾਇਆ ਜਾਵੇ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਹਰਿਦੁਆਰ ਤੋਂ ਇਲਾਵਾ ਰਿਸ਼ੀਕੇਸ਼ ਤੱਕ ਟ੍ਰੇਨ ਸ਼ੁਰੂ ਕੀਤੀ ਜਾਵੇ।
ਅੱਜ ਸਮੂਹ ਫਰੀਦਕੋਟ ਨਿਵਾਸੀਆਂ ਲਈ ਅਤੇ ਪੂਰੇ ਪੰਜਾਬ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਮਾਣਯੋਗ ਰੇਲਵੇ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਅਸ਼ਵਨੀ ਵੈਸ਼ਨਵ ਜੀ, ਜਿਨ੍ਹਾਂ ਦੇ ਯਤਨਾਂ ਸਦਕੇ ਇਹ ਜਿਹੜੀ ਟ੍ਰੇਨ ਹੈ ਫਰੀਦਕੋਟ ਵਾਸੀਆਂ ਨੂੰ ਮਿਲੀ ਹੈ। ਇਹ ਫਿਰੋਜ਼ਪੁਰ ਤੋਂ ਚੱਲੇਗੀ, ਫਿਰੋਜ਼ਪੁਰ ਤੋਂ ਫਰੀਦਕੋਟ, ਬਠਿੰਡਾ, ਧੂਰੀ ਹੁੰਦੀ ਇਹ ਗਾਂਹ ਜਿਹੜੀ ਹੈ ਰਾਜਪੁਰਾ ਹੁੰਦੀ ਜਿਹੜੀ ਹਰਿਦੁਆਰ ਜਾਏਗੀ। ਇਹ ਜਿਹੜੀ ਟ੍ਰੇਨ ਹੈ, ਬਹੁਤ ਹੀ ਲੰਮੇ ਸਮੇਂ ਤੋਂ ਇਸ ਟ੍ਰੇਨ ਦੀ ਮੰਗ ਸੀ, ਜਿਹੜੀ ਇਹ ਪੂਰੀ ਕੀਤੀ ਗਈ।
ਦੱਸ ਦਈਏ ਕਿ ਹਫ਼ਤੇ ਦੇ ਹਰ ਬੁੱਧਵਾਰ ਇਹ ਟ੍ਰੇਨ ਫਿਰੋਜ਼ਪੁਰ ਤੋਂ ਰਾਤ ਦਸ ਵੱਜ ਕੇ ਚਾਲੀ ਮਿੰਟ ਤੇ ਚੱਲ ਕੇ ਸਵੇਰੇ ਅੱਠ ਵੱਜ ਕੇ ਤੀਹ ਮਿੰਟ ਤੇ ਹਰਿਦੁਆਰ ਪਹੁੰਚੇਗੀ। ਗੌਰਤਲਬ ਹੈ ਕਿ ਰੇਲਵੇ ਨੇ ਤੇਰਾਂ ਜੂਨ ਤੋਂ ਫਿਰੋਜ਼ਪੁਰ ਤੋਂ ਨਾਂਦੇੜ ਲਈ ਇੱਕ ਹਫ਼ਤਾਵਾਰੀ ਰੇਲ ਗੱਡੀ ਸ਼ੁਰੂ ਕੀਤੀ ਹੈ। ਇਹ ਰੇਲ ਗੱਡੀ ਫਿਰੋਜ਼ਪੁਰ ਤੋਂ ਦੁਪਹਿਰ ਡੇਢ ਵਜੇ ਰਵਾਨਾ ਹੁੰਦੀ ਹੈ। ਇਸ ਯਾਤਰਾ ਦੌਰਾਨ ਰੇਲ ਗੱਡੀ ਗਿਆਰਾਂ ਥਾਵਾਂ ਤੇ ਰੁਕੀ ਹੈ। ਇਸ ਰੇਲ ਗੱਡੀ ਦੀ ਯਾਤਰਾ ਲਗਭਗ ਅਠੱਤੀ ਘੰਟਿਆਂ ਵਿੱਚ ਪੂਰੀ ਹੋਵੇਗੀ, ਜੋ ਛੇ ਰਾਜਾਂ ਵਿੱਚ ਲੰਘੇਗੀ। ਸ਼ਰਧਾਲੂਆਂ ਵੱਲੋਂ ਬੜੀ ਦੇਰ ਤੋਂ ਮੰਗ ਕੀਤੀ ਜਾ ਰਹੀ ਸੀ, ਜਿਸ ਨੂੰ ਵੇਖਦੇ ਹੋਏ ਅੱਜ ਇਹ ਟ੍ਰੇਨ ਚਲਾਈ ਗਈ। ਇਸ ਦੌਰਾਨ ਲੋਕਾਂ ਵਿੱਚ ਖਾਸ ਉਤਸ਼ਾਹ ਸੀ। ਪਟਿਆਲਾ ਰੇਲਵੇ ਸਟੇਸ਼ਨ ਵਿੱਚ ਉਸ ਸਮੇਂ ਸਹਿਮ ਦਾ ਮਾਹੌਲ ਬਣ ਗਿਆ ਜਦੋਂ ਇੱਕ ਮਹਿਲਾ ਦਰਦਨਾਕ ਹਾਦਸੇ ਦਾ ਸ਼ਿਕਾਰ ਬਣ ਗਈ। ਇਹ ਹਾਦਸਾ ਮਹਿਲਾ ਦੇ ਟ੍ਰੇਨ ਹੇਠਾਂ ਡਿੱਗਣ ਕਾਰਨ ਵਾਪਰਿਆ। ਗਨੀਮਤ ਇਹ ਰਹੀ ਹੈ ਕਿ ਹਾਦਸੇ ਵਿੱਚ ਕੁੜੀ ਦੀ ਜਾਨ ਤਾਂ ਬਚ ਗਈ ਹੈ, ਪਰ ਹਾਦਸੇ ਦੇ ਕਾਰਨ ਉਸ ਦਾ ਇੱਕ ਪੈਰ ਕੱਟ ਗਿਆ। ਮਿਲੀ ਜਾਣਕਾਰੀ ਮੁਤਾਬਿਕ ਪਟਿਆਲਾ ਰੇਲਵੇ ਸਟੇਸ਼ਨ ਤੇ ਇੱਕ ਲੜਕੀ ਟ੍ਰੇਨ ਤੋਂ ਬਾਹਰ ਕੁਝ ਸਮਾਨ ਲੈਣ ਲਈ ਆਈ, ਜਿਸ ਦੌਰਾਨ ਜਿਵੇਂ ਹੀ ਟ੍ਰੇਨ ਚੱਲਣ ਲੱਗੀ ਤਾਂ ਉਹ ਭੱਜੀ ਟ੍ਰੇਨ ਵਿੱਚ ਚੜ੍ਹਨ ਲੱਗੀ। ਇਸ ਦੌਰਾਨ ਉਸ ਦਾ ਪੈਰ ਤਿਲਕ ਗਿਆ ਅਤੇ ਉਹ ਟ੍ਰੇਨ ਹੇਠਾਂ ਡਿੱਗ ਗਈ। ਇਹ ਹਾਦਸਾ ਇੰਨਾ ਜ਼ਿਆਦਾ ਦਰਦਨਾਕ ਸੀ ਕਿ ਇਸ ਹਾਦਸੇ ਵਿੱਚ ਲੜਕੀ ਦਾ ਇੱਕ ਪੈਰ ਕੱਟ ਗਿਆ। ਮੌਕੇ ਤੇ ਮੌਜੂਦ ਅਫਸਰਾਂ ਨੇ ਉਸ ਨੂੰ ਤੁਰੰਤ ਹੀ ਰਾਜਿੰਦਰਾ ਹਸਪਤਾਲ ਭਰਤੀ ਕਰਵਾਇਆ। ਮਾਮਲੇ ਸੰਬੰਧੀ ਮੌਕੇ ਤੇ ਮੌਜੂਦ ਅਧਿਕਾਰੀ ਨੇ ਜਾਣਕਾਰੀ ਦਿੱਤੀ ਕਿ ਮਹਿਲਾ ਟ੍ਰੇਨ 'ਚੋਂ ਸਮਾਨ ਲੈਣ ਦੇ ਲਈ ਉਤਰੀ ਸੀ।
ਸਰ, ਇੱਕ ਟ੍ਰੇਨ ਆ ਜ਼ੀਰੋ ਦਸ ਸਤਵੰਜਾ, ਇਹ ਆਉਂਦੀ ਇੱਧਰੋਂ ਅੰਬਾਲਾ ਸਾਈਡ ਤੋਂ ਜਾਂਦੀ ਆ ਅੰਮ੍ਰਿਤਸਰ ਸਾਈਡ। ਇਹਦੇ 'ਚ ਦਤੀਆ ਤੋਂ ਇੱਕ ਫੈਮਿਲੀ ਆਈ ਸੀ। ਜਦੋਂ ਟ੍ਰੇਨ ਇੱਥੇ ਪਟਿਆਲਾ ਸਟੇਸ਼ਨ ਤੇ ਤਕਰੀਬਨ ਪੌਣੇ ਕੁ ਦਸ ਵਜੇ ਆ ਕੇ ਰੁਕੀ ਆ, ਕੋਈ ਇੱਕ ਲ- ਲੜਕੀ ਆ, ਤਕਰੀਬਨ ਉਮਰ ਹੋਏਗੀ ਛੱਬੀ ਸਤਾਈ ਸਾਲ ਦੀ, ਉਹ ਖਾਣ ਪੀਣ ਦਾ ਸਮਾਨ ਲੈਣ ਉਤਰੀ ਸੀ। ਉਸ ਤੋਂ ਬਾਅਦ ਟ੍ਰੇਨ ਚੱਲ ਪਈ। ਉਹ ਟ੍ਰੇਨ ਚੱਲਣ ਤੇ ਉਹ ਏਸੀ ਡੱਬੇ 'ਚ ਵੜਨ ਲੱਗੀ ਸੀ ਕਿ ਉਹਦਾ ਪੈਰ ਸਲਿੱਪ ਕਰ ਗਿਆ ਤੇ ਉਹ ਲਾਈਨਾਂ ਦੇ ਵਿੱਚ ਹੀ ਗਿਰ ਗਈ। ਉਹਦੇ ਇੱਕ ਲੱਤ ਕੱਟੀ ਗਈ ਸਰ। ਫਿਰ ਉਸ ਨੂੰ ਲਾਈਨਾਂ 'ਚੋਂ ਕਢਾ ਕੇ ਐਂਬੂਲੈਂਸ ਬੁਲਾਈ ਤੇ ਰਜਿੰਦਰਾ ਹਸਪਤਾਲ ਵਾਸਤੇ ਰੈਫਰ ਕਰਤਾ ਸਰ, ਉੱਧਰ ਭੇਜ ਦਿੱਤਾ।
ਤੁਹਾਨੂੰ ਦੱਸ ਦਈਏ ਕਿ ਇਹ ਟ੍ਰੇਨ ਅੰਬਾਲੇ ਤੋਂ ਅੰਮ੍ਰਿਤਸਰ ਜਾ ਰਹੀ ਸੀ। ਇਹ ਪਰਿਵਾਰ ਐਮਪੀ ਦੇ ਦਤੀਆ ਸ਼ਹਿਰ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ। ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਪੰਜਾਬ ਪੁਲਿਸ ਨੇ ਬਰਨਾਲਾ ਵਿੱਚ ਨਸ਼ਾ ਤਸਕਰਾਂ ਖਿਲਾਫ ਬੁਲਡੋਜ਼ਰ ਕਾਰਵਾਈ ਕੀਤੀ ਹੈ। ਇਸ ਦੌਰਾਨ ਇੱਕ ਨਸ਼ਾ ਤਸਕਰ ਦੀ ਬਿਲਡਿੰਗ ਨੂੰ ਢਾਹ ਦਿੱਤਾ ਗਿਆ ਹੈ। ਦੋਸ਼ੀ ਖਿਲਾਫ ਤਿੰਨ ਐਨਡੀਪੀਐਸ ਸਮੇਤ ਕਈ ਐਫ ਆਈ ਆਰ ਦਰਜ ਨੇ। ਇਸ ਦੇ ਨਾਲ ਹੀ ਦੋਸ਼ੀ ਦੀ ਜਾਇਦਾਦ ਨੂੰ ਗੈਰ ਕਾਨੂੰਨੀ ਦੱਸਿਆ ਵੀ ਜਾ ਰਿਹਾ ਹੈ। ਇਹ ਕਾਰਵਾਈ ਪਾਇਲ ਵਿਖੇ ਕੀਤੀ ਗਈ ਹੈ। ਇਸ ਮੌਕੇ ਤੇਜਵੀਰ ਸਿੰਘ ਹੁੰਦਲ ਪੀਪੀਐਸ ਨੇ ਕਿਹਾ ਕਿ ਨਸ਼ਾ ਤਸਕਰੀ ਦਾ ਧੰਦਾ ਕਰਨ ਵਾਲੇ ਸਾਰੇ ਲੋਕ ਇਹ ਕੰਮ ਛੱਡ ਕੇ ਸਹੀ ਰਸਤੇ ਤੇ ਆ ਜਾਣ, ਨਹੀਂ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਇਸ ਦੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਵੀ ਕੀਤੀ। ਤੁਹਾਨੂੰ ਦੱਸ ਦਈਏ ਕਿ ਇਸ ਮੁਹਿੰਮ ਹੇਠ ਪੁਲਿਸ ਵੱਲੋਂ ਨਸ਼ੇ ਦੇ ਹੌਟਸਪੌਟ ਇਲਾਕੇ ਵਿੱਚ ਕਾਸਕੋ ਚਲਾਏ ਜਾ ਰਹੇ ਨੇ, ਜਿਸ ਰਾਹੀਂ ਨਸ਼ੇ ਦੀ ਸਪਲਾਈ ਚੇਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਮੌਸਮ ਇੱਕ ਵਾਰ ਫਿਰ ਤੋਂ ਬਦਲ ਗਿਆ। ਅਗਲੇ ਤਿੰਨ ਦਿਨਾਂ ਦੇ ਵਿੱਚ ਸੂਬੇ ਵਿੱਚ ਮੌਨਸੂਨ ਪੂਰੀ ਤਰ੍ਹਾਂ ਸਰਗਰਮ ਹੋਣ ਦੀ ਉਮੀਦ ਹੈ। ਪੰਜਾਬ ਦੇ ਵਿੱਚ ਮੌਨਸੂਨ ਦੇ ਆਉਣ ਤੋਂ ਪਹਿਲਾਂ ਹੀ ਮੌਸਮ ਤੇਜ਼ੀ ਨਾਲ ਬਦਲ ਰਿਹਾ ਹੈ। ਮੌਨਸੂਨ ਤੋਂ ਪਹਿਲਾਂ ਦੀ ਬਾਰਿਸ਼ ਕਾਰਨ ਤਾਪਮਾਨ ਵਿੱਚ ਆਈ ਗਿਰਾਵਟ ਨੇ ਲੋਕਾਂ ਨੂੰ ਗਰਮੀ ਤੋਂ ਕਾਫੀ ਰਾਹਤ ਦਿੱਤੀ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੌਨਸੂਨ ਦੇ ਆਉਣ ਦੀ ਭਵਿੱਖਬਾਣੀ ਕੀਤੀ ਹੈ। ਇਸ ਦੇ ਨਾਲ ਹੀ ਪੂਰੇ ਹਫ਼ਤੇ ਮੀਂਹ ਪੈਣ ਦੀ ਸੰਭਾਵਨਾ ਵੀ ਪ੍ਰਗਟਾਈ ਗਈ ਹੈ।
ਇਸ ਵਾਰ ਪੰਜਾਬ ਦੇ ਵਿੱਚ ਮੌਨਸੂਨ ਜਲਦੀ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਪੱਛਮੀ ਬੰਗਾਲ ਦੇ ਵਿੱਚ ਮੌਨਸੂਨ ਪੱਚੀ ਮਈ ਨੂੰ ਦਸਤਕ ਦੇ ਗਿਆ ਸੀ ਅਤੇ ਜਿਸ ਦੇ ਚਲਦੇ ਪੰਜਾਬ ਦੇ ਵਿੱਚ ਵੀ ਮੌਨਸੂਨ ਜਲਦੀ ਆ ਸਕਦਾ ਹੈ ਅਤੇ ਬੀਤੇ ਦਿਨ ਜਿਹੜੀਆਂ ਬਰਸਾਤਾਂ ਹੋਈਆਂ ਨੇ, ਉਸ ਨੂੰ ਪ੍ਰੀ ਮੌਨਸੂਨ ਦੀ ਬਰਸਾਤ ਵੀ ਕਿਹਾ ਗਿਆ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਪੱਚੀ ਜੂਨ ਦੇ ਨਜ਼ਦੀਕ ਮੌਨਸੂਨ ਦਸਤਕ ਦੇ ਸਕਦਾ ਹੈ ਅਤੇ ਇਸ ਲੜੀ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ ਹਲਕੀ ਅਤੇ ਭਾਰੀ ਬਰਸਾਤ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਲੁਧਿਆਣਾ ਪੀ ਏ ਯੂ ਦੇ ਮੌਸਮ ਵਿਗਿਆਨੀ ਵੱਲੋਂ ਲੋਕਾਂ ਨੂੰ ਸਲਾਹ ਵੀ ਦਿੱਤੀ ਗਈ ਹੈ।
ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ day time temperature near normal ਚੱਲ ਰਿਹਾ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਸੈਂਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨੀਅਰ ਨਾਰਮਲ ਹੈ, ਔਰ ਅੱਜ ਦਾ ਮਿਨੀਮਮ ਟੈਂਪਰੇਚਰ ਤੀਹ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਚਾਰ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਨਾਈਟ ਥੋੜ੍ਹੀਆਂ ਵਾਰਮਰ ਆਬਜ਼ਰਵ ਕੀਤੀਆਂ ਜਾ ਰਹੀਆਂ ਨੇ, ਜਦੋਂ ਕਿ day time temperature near normal ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ, ਕਿਉਂਕਿ ਜਿਹੜਾ ਮੌਨਸੂਨ ਦਾ ਪ੍ਰੋਗਰੈਸ ਫਰਦਰ ਹੁਣ ਹੋ ਰਿਹਾ, ਸੋ ਉਹਦੇ ਕਰਕੇ ਮੋਇਸਚਰ ਕੰਡੀਸ਼ਨਸ ਵੀ ਥੋੜ੍ਹੀਆਂ ਚੇਂਜ ਹੋਈਆਂ ਹੋਈਆਂ ਨੇ, ਹਵਾ ਦੇ ਵਿੱਚ ਮੋਇਸਚਰ ਵੀ ਜ਼ਿਆਦਾ ਹੋਇਆ ਹੋਇਆ, ਸੋ ਉਹਦੇ ਕਰਕੇ ਕਾਫੀ ਅਨਕੰਫਰਟੇਬਲ ਜਿਹੜੀਆਂ ਵੈਦਰ ਕੰਡੀਸ਼ਨਸ ਸਾਨੂੰ ਲੱਗਦੀਆਂ ਨੇ। ਹਾਲਾਂਕਿ day time temperature near normal ਹੈ, ਪਰ ਕਿਉਂਕਿ ਮੋਇਸਚਰ ਜ਼ਿਆਦਾ ਹੋ ਗਿਆ, ਉਹਦੇ ਕਰਕੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ। ਔਰ ਆਉਣ ਵਾਲੇ ਤਿੰਨ ਚਾਰ ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀ ਅਸੀਂ ਕਹਿ ਸਕਦੇ ਹਾਂ ਕਾਫੀ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਜੇ ਜੋ ਹੈਵੀ ਬਾਰਿਸ਼ ਹੈ ਉਹ ਵੀ ਹੋ ਸਕਦੀ ਹੈ।
ਜਾਣਕਾਰੀ ਅਨੁਸਾਰ ਵੀਹ ਜੂਨ ਨੂੰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ ਤੇਜ਼ ਗਰਜ, ਤੂਫਾਨ, ਬਿਜਲੀ ਡਿੱਗਣ ਅਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਲਈ ਪੀਲਾ ਅਲਰਟ ਜਾਰੀ ਕੀਤਾ ਗਿਆ ਹੈ। ਇੱਕੀ ਅਤੇ ਬਾਈ ਜੂਨ ਨੂੰ ਲੁਧਿਆਣਾ, ਪਟਿਆਲਾ, ਜਲੰਧਰ, ਨਵਾਂਸ਼ਹਿਰ, ਅੰਮ੍ਰਿਤਸਰ, ਸੰਗਰੂਰ, ਰੂਪਨਗਰ ਤੇ ਮਾਨਸਾ ਸਮੇਤ ਕਈ ਜ਼ਿਲ੍ਹਿਆਂ ਵਿੱਚ ਤੇਜ਼ ਹਵਾਵਾਂ, ਬਿਜਲੀ ਡਿੱਗਣ ਅਤੇ ਭਾਰੀ ਬਾਰਿਸ਼ ਲਈ ਚੇਤਾਵਨੀ ਜਾਰੀ ਕੀਤੀ ਗਈ ਹੈ ਅਤੇ ਤੇਈ ਜੂਨ ਨੂੰ ਪੰਜਾਬ ਦੇ ਵਿੱਚ ਮੌਨਸੂਨ ਦੇ ਪੂਰੀ ਤਰ੍ਹਾਂ ਸਰਗਰਮ ਹੋਣ ਦੀ ਉਮੀਦ ਹੈ। ਸੋ ਇਹ ਸਨ ਪੰਜਾਬ ਨਿਊਜ਼ ਦੀਆਂ ਅਹਿਮ ਖਬਰਾਂ। ਇਸ ਦੇ ਨਾਲ ਤੁਸੀਂ ਆ ਗਿਆ, ਧੰਨਵਾਦ।